ਸਤਿ ਸ਼੍ਰੀ ਅਕਾਲ ਜੀ, ਮੈਂ ਸਰਵ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਭੋਜਨ ਅਤੇ ਪੋਸ਼ਣ ਵਿਭਾਗ ਦੇ ਮਾਹਿਰਾਂ ਨਾਲ ਕਿ ਮਨੁੱਖ ਨੂੰ ਤੰਦਰੁਸਤ ਜੀਵਨ ਜਿਉਣ ਦੇ ਲਈ ਕਿਹੋ ਜਿਹਾ ਭੋਜਨ ਖਾਣਾ ਚਾਹੀਦਾ ਹੈ, ਜਿਸ ਦੇ ਵਿੱਚ ਸਰੀਰ ਦੇ ਲਈ ਹਰੇਕ ਤਰ੍ਹਾਂ ਦੇ ਤੱਤਾਂ ਦੀ ਪੂਰਤੀ ਹੋ ਸਕੇ।
ਇਹ ਸਾਡਾ ਹੈਗਾ ਭੋਜਨ ਤੇ ਪੋਸ਼ਣ ਵਿਭਾਗ, ਜਿਹਦੇ 'ਚ ਅਸੀਂ ਵੱਖ-ਵੱਖ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ ਹਾਂ। ਇਹ ਹੈਗਾ ਸਾਡਾ ਫੂਡ ਪਿਰਾਮਿਡ। ਇਹਦੇ 'ਚ ਅਸੀਂ ਕੀ ਕਹਿ ਰਹੇ ਹਾਂ ਕਿ ਜਿਹੜੇ ਫਲ ਤੇ ਸਬਜ਼ੀਆਂ ਨੇ, ਉਹ ਸਭ ਤੋਂ ਜ਼ਿਆਦਾ ਖਾਣੀਆਂ ਚਾਹੀਦੀਆਂ ਨੇ।
ਠੀਕ ਹੈ ਜੀ।
ਜਿਵੇਂ ਜਿਵੇਂ ਅਸੀਂ ਇਸ ਪਿਰਾਮਿਡ ਦੇ ਉੱਪਰ ਉੱਪਰ ਜਾ ਰਹੇ ਹਾਂ, ਚੀਜ਼ਾਂ ਜਿਹੜੀਆਂ ਆਪਣੇ ਖੁਰਾਕ ਦਾ ਹਿੱਸਾ ਬਣਾਉਣਾ ਹੈ, ਆਪਾਂ ਉਹਨਾਂ ਨੂੰ ਘਟਾਉਣ ਦੀ ਲੋੜ ਹੈਗੀ ਹੈ।
ਠੀਕ ਹੈ ਜੀ।
ਸਭ ਤੋਂ ਜ਼ਿਆਦਾ ਫਲ, ਸਬਜ਼ੀਆਂ, ਅਨਾਜ, ਦਾਲਾਂ, ਦੁੱਧ ਤੇ ਦੁੱਧ ਤੋਂ ਬਣੇ ਹੋਏ ਪਦਾਰਥ ਤੇ ਘਿਓ, ਖੰਡ।
ਹਾਂਜੀ।
ਜੇ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਐਕਸਰਸਾਈਜ਼ ਵਗੈਰਾ ਨਹੀਂ ਕਰਦੇ, ਕਸਰਤ ਨਹੀਂ ਕਰਦੇ, ਤਾਂ ਇਹਨਾਂ ਚੀਜ਼ਾਂ ਨੂੰ ਘੱਟ ਕੁਆਂਟੀਟੀ ਚ ਲੈਣ ਦੀ ਲੋੜ ਹੈਗੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਸ਼ੂਗਰ ਦੇ ਪੇਸ਼ੈਂਟਸ ਲਈ ਕਿਹੋ ਜਿਹੀ ਖੁਰਾਕ ਲੈਣ ਦੀ ਲੋੜ ਹੈਗੀ ਹੈ। ਅਸੀਂ ਭੋਜਨ ਨੂੰ ਤਿੰਨ ਵੱਖ-ਵੱਖ ਸਮੂਹਾਂ 'ਚ ਵੰਡ ਲਿਆ ਹੈਗਾ। ਸਭ ਤੋਂ ਪਹਿਲੇ ਹੈਗੀ ਹੈ ਘੱਟ ਗਲਾਈਸੀਮਿਕ ਇੰਡੈਕਸ ਵਾਲੇ ਭੋਜਨ।
ਠੀਕ ਹੈ ਜੀ।
ਕਹਿਣ ਤੋਂ ਭਾਵ ਹੈਗਾ ਕਿ ਆਹ ਜਿਹੜੇ ਭੋਜਨ ਨੇ, ਜੇ ਅਸੀਂ ਆਪਣੇ ਖੁਰਾਕ ਦਾ ਹਿੱਸਾ ਬਣਾਉਂਦੇ ਆ, ਇਹਨਾਂ ਨੂੰ ਖਾਣ ਨਾਲ ਜਿਹੜਾ ਸਾਡਾ ਬਲੱਡ ਸ਼ੂਗਰ ਲੈਵਲ ਹੈ, ਉਹ ਜਲਦੀ ਨਹੀਂ ਵੱਧਦਾ, ਸਮੇਂ ਟਾਈਮ ਲੈ ਕੇ ਵੱਧਦਾ ਹੈ।
ਠੀਕ ਹੈ ਜੀ।
ਤਾਂ ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਆਪਣੀ ਖੁਰਾਕ ਦਾ ਹਿੱਸਾ ਬਣਾਈਏ। ਹੁਣ ਇਹਦੇ 'ਚ ਅਸੀਂ ਜਿਹੜੇ ਆਟੇ ਦੀ ਵਰਤੋਂ ਕਰ ਰਹੇ ਹਾਂ, ਮਿੱਸੇ ਆਟੇ ਦੀ ਵਰਤੋਂ ਕਰ ਰਹੇ ਹਾਂ।
ਹਾਂਜੀ।
ਉਸੇ ਤਰ੍ਹਾਂ ਜਿਹੜਾ ਆਪਣਾ ਕਣਕ ਹੈਗੀ ਹੈ, ਉਹ ਮੀਡੀਅਮ ਗਲਾਈਸੀਮਿਕ ਇੰਡੈਕਸ 'ਚ ਆਉਂਦਾ ਹੈ।
ਹਾਂਜੀ। ਹਾਂਜੀ।
ਤਾਂ ਕਣਕ ਦੇ ਬਜਾਏ ਮਿੱਸੇ ਆਟੇ ਦੀ ਵਰਤੋਂ ਕੀਤੀ ਜਾਵੇ, ਇਹ ਵਾਲੇ ਫਲ ਤੇ ਸਬਜ਼ੀਆਂ ਦੀ ਵਰਤੋਂ ਕੀਤੀ ਜਾਵੇ। ਈਵਨ ਅਸੀਂ ਬੇਹੀ ਰੋਟੀ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਰੈਜ਼ਿਸਟੈਂਟ ਸਟਾਰਚ ਹੁੰਦੀ ਹੈ, ਜਿਹੜੀ ਕਿ ਪਚਣ ਨੂੰ ਜ਼ਿਆਦਾ ਟਾਈਮ ਲੈਂਦੀ ਹੈ ਤੇ ਤੁਹਾਡਾ ਬਲੱਡ ਸ਼ੂਗਰ ਲੈਵਲ ਨੂੰ ਕੰਟਰੋਲ ਰੱਖਦੀ ਹੈ।
ਹਾਂਜੀ।
ਇਹ ਜਿਹੜੇ ਭੋਜਨ ਨੇ, ਇਹਨਾਂ ਦੇ ਹੈਗੀ ਹੈ ਜ਼ਿਆਦਾ ਗਲਾਈਸੀਮਿਕ ਇੰਡੈਕਸ।
ਹਾਂਜੀ।
ਉਹਦੇ ਨਾਲ ਕੀ ਹੁੰਦਾ ਹੈ ਕਿ ਜਦ ਆਪਾਂ ਖੁਰਾਕ ਚ ਇਹਨਾਂ ਨੂੰ ਆਪਾਂ ਜ਼ਿਆਦਾ ਕੁਆਂਟੀਟੀ ਚ ਖਾਂਦੇ ਆ, ਤੇ ਜਿਹੜੀ ਸਾਡੀ ਸ਼ੂਗਰ ਦਾ ਲੈਵਲ ਹੈ, ਉਹ ਬਹੁਤ ਜਲਦੀ ਵੱਧ ਜਾਂਦਾ ਹੈ।
ਹਾਂਜੀ। ਠੀਕ ਹੈ ਜੀ।
ਤਾਂ ਇਹਨਾਂ ਨੂੰ ਘੱਟ ਤੋਂ ਘੱਟ ਆਪਣੀ ਖੁਰਾਕ ਦਾ ਹਿੱਸਾ ਬਣਾਈਏ।
ਹਾਂਜੀ।
ਜਿਵੇਂ ਚਾਵਲ ਹੋ ਗਏ, ਚੀਨੀ ਹੋ ਗਈ ਜਾਂ ਬਾਕੀ ਕੋਈ ਵੀ ਪ੍ਰੋਸੈਸਡ ਫੂਡ ਹੋ ਗਿਆ।
ਇਹ ਮੈਡਮ, ਇਹ ਜਿਹੜੇ ਹੁਣ ਗੁੜ ਪਿਆ ਹੈਗਾ, ਗੁੜ ਤੇ ਚੀਨੀ ਦਾ ਫਰਕ ਹੈ ਕਿ ਦੋਨੇ ਵੀ ਇੱਕੋ ਹੀ ਗੱਲ ਹੈ?
ਦੇਖੋ, ਜੇ ਤਾਂ ਡਾਇਬੀਟਿਕ ਬੰਦਾ ਹੈ ਤੇ ਗੁੜ ਵੀ ਓਨਾ ਹੀ ਨੁਕਸਾਨ ਕਰੇਗਾ, ਸ਼ਹਿਦ ਵੀ ਓਨਾ ਹੀ ਨੁਕਸਾਨ ਕਰੇਗਾ ਜਿੰਨਾ ਚੀਨੀ ਕਰ ਰਹੀ ਹੈ।
ਹਾਂਜੀ।
ਆਪਾਂ ਗੁੜ ਤੇ ਸ਼ਹਿਦ ਇੱਕ ਡਾਇਬੀਟਿਕ ਸ਼ੂਗਰ ਦੇ ਪੇਸ਼ੈਂਟ ਨੂੰ ਰਿਕਮੈਂਡ ਨਹੀਂ ਕਰਦੇ।
ਠੀਕ ਹੈ ਜੀ।
ਠੀਕ ਹੈ ਨਾ? ਹਾਂ, ਜੇ ਆਪਾਂ ਨਾਰਮਲ ਅਸੀਂ ਗੱਲ ਕਰੀਏ ਤੇ ਸ਼ਹਿਦ ਡੈਫੀਨੇਟਲੀ ਲਾਹੇਵੰਦ ਹੈ ਚੀਨੀ ਨਾਲੋਂ, ਕਿਉਂਕਿ ਉਹ 'ਚ ਹੋਰ ਬਹੁਤ ਸਾਰੇ ਨਿਊਟ੍ਰੀਐਂਟਸ ਹੈ। ਪਰ ਇੱਕ ਡਾਇਬੀਟਿਕ ਬੰਦਾ, ਸ਼ੂਗਰ ਦੇ ਪੇਸ਼ੈਂਟ ਲਈ ਦੋਨੋਂ ਚੀਜ਼ਾਂ ਇੱਕੋ ਹੀ ਲੈਵਲ ਤੇ ਹੈ, ਤਾਂ ਅਸੀਂ ਰਿਕਮੈਂਡ ਨਹੀਂ ਕਰਦੇ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਜਿਹੜੀ ਸਾਡੀ ਪ੍ਰਦਰਸ਼ਨੀ ਹੈਗੀ ਹੈ, ਇਹ ਹੈਗੀ ਹੈ vitamin D enriched mushroom powder.
ਹਾਂਜੀ।
ਇਹਦੇ ਚ ਅਸੀਂ ਕੀ ਕੀਤਾ ਹੈ ਕਿ ਦੇਖੋ, ਜਿੱਦਾਂ ਪਹਿਲੇ ਅਸੀਂ ਕਹਿੰਦੇ ਸੀਗੇ ਕਿ ਵਿਟਾਮਿਨ ਡੀ ਆਪਾਂ ਨੂੰ ਧੁੱਪੇ ਮਿਲ ਜਾਂਦਾ ਹੈ।
ਹਾਂਜੀ।
ਹੁਣ ਜਿਹੜੀ ਰਿਸਰਚ ਦੱਸ ਰਹੀ ਹੈ, ਉਹ ਹੈਗੀ ਹੈ ਕਿ 90% ਲੋਕੀ ਵਿਟਾਮਿਨ ਡੀ ਡੈਫੀਸ਼ੀਐਂਟ ਹੈ।
ਹਾਂਜੀ।
ਧੁੱਪ ਤਾਂ ਉਹੀ ਹੈ।
ਹਾਂਜੀ।
ਹਨਾ, ਧੁੱਪ ਤਾਂ ਆਪਣੀ ਨਹੀਂ ਘਟੀ, ਪਰ ਅਸੀਂ ਧੁੱਪੇ ਜਾਣਾ ਘਟਾਤਾ ਹੈ।
ਹਾਂਜੀ। ਹਾਂਜੀ।
ਠੀਕ ਹੈ ਨਾ? ਜਿੰਨਾ ਅਸੀਂ ਬਾਡੀ ਨੂੰ ਐਕਸਪੋਜ਼ਰ ਦੇਣਾ ਸੀ ਧੁੱਪ ਦਾ, ਉਹ ਨਹੀਂ ਹੋ ਰਿਹਾ।
ਹਾਂਜੀ।
ਪੋਲਿਊਸ਼ਨ ਬਹੁਤ ਜ਼ਿਆਦੀ ਹੈ।
ਹਾਂਜੀ।
ਤੇ ਸਭ ਤੋਂ ਵੱਡੀ ਗੱਲ, ਕਿਉਂਕਿ ਅਸੀਂ ਸ਼ਾਕਾਹਾਰੀ ਹਾਂ, ਸਾਡੀ ਖੁਰਾਕ ਵਿੱਚ ਵਿਟਾਮਿਨ ਡੀ ਸਾਨੂੰ ਮਿਲ ਨਹੀਂ ਰਿਹਾ।
ਹਾਂਜੀ। ਠੀਕ ਹੈ ਜੀ।
ਤਾਂ ਅਸੀਂ vitamin D enriched mushroom powder ਬਣਾਇਆ ਹੈ, ਜਿਹਦੇ 'ਚ ਅਸੀਂ ਵਿਟਾਮਿਨ ਡੀ ਦੀ ਮਾਤਰਾ 400 ਗੁਣਾ ਵਧਾਤੀ ਹੈ।
ਹਾਂਜੀ। ਠੀਕ ਹੈ ਜੀ।
ਮਸ਼ਰੂਮ ਦੇ ਪਾਊਡਰ 'ਚ।
ਠੀਕ ਹੈ ਜੀ।
ਠੀਕ ਹੈ ਨਾ? ਇਹਦਾ ਇੱਕ ਚਮਚਾ, ਜੇ ਅਸੀਂ ਰੋਜ਼ ਲੈਂਦੇ ਆ, ਸਾਡੇ ਵਿਟਾਮਿਨ ਡੀ ਦੀ ਕਮੀ ਨੂੰ ਪੂਰੀ ਕਰਦਾ ਹੈ।
ਹਾਂਜੀ। ਠੀਕ ਹੈ।
ਹੁਣ ਤੁਸੀਂ ਕਹੋਗੇ ਜੀ ਸੈਸ਼ੇ ਵੀ ਆਉਂਦੇ ਆ ਬਾਜ਼ਾਰ 'ਚ, ਉਹ ਵੀ ਤਾਂ ਖਾ ਸਕਦੇ ਆ।
ਠੀਕ ਹੈ ਜੀ।
ਸੈਸ਼ੇਜ਼ ਨਾਲ ਕੀ ਹੁੰਦਾ ਹੈ ਕਿ ਜਿਹੜੀ ਵਿਟਾਮਿਨ ਡੀ ਨਾਲ ਜੇ ਆਪਾਂ ਜ਼ਿਆਦੀ ਕੁਆਂਟੀਟੀ 'ਚ ਅਸੀਂ ਇਹਨੂੰ ਲੈਂਦੇ ਆ, ਉਹ ਨਾਲ ਟੌਕਸਿਸਿਟੀ ਹੋ ਜਾਂਦੀ ਹੈ।
ਠੀਕ ਹੈ ਜੀ।
ਵੱਖ-ਵੱਖ ਭੋਜਨਾਂ 'ਚ ਵੀ ਇਹਨੂੰ ਮਿਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਕਿ ਆਪਣੇ ਰਿਵਾਇਤੀ ਖੁਰਾਕਾਂ ਵਿੱਚ, ਲੱਡੂ, ਪੰਜੀਰੀ, ਇਹਨਾਂ 'ਚ ਆਪਾਂ ਸ਼ਾਮਿਲ ਕੀਤਾ ਹੈ।
ਹਾਂਜੀ।
ਈਵਨ ਬੇਕਰੀ ਦੇ ਪ੍ਰੋਡਕਟਸ 'ਚ ਅਸੀਂ ਇਹ ਪਾਊਡਰ ਨੂੰ ਯੂਜ਼ ਕਰ ਸਕਦੇ ਹਾਂ। ਜੇ ਨਹੀਂ ਵੀ ਯੂਜ਼ ਕਰਨਾ, ਤੁਸੀਂ ਐਜ਼ ਸੱਚ ਇੱਕ ਚਮਚਾ ਰੋਜ਼ ਚਾਹੇ ਦੁੱਧ ਨਾਲ, ਦਹੀਂ 'ਚ ਪਾ ਕੇ, ਦਾਲ 'ਚ ਪਾ ਕੇ ਇਹਨੂੰ ਖਾ ਸਕਦੇ ਹੋ।
ਅੱਛਾ ਜੀ।
ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਇੱਥੇ ਮੋਟੇ ਅਨਾਜਾਂ ਦੀ ਗੱਲ ਕਰ ਰਹੇ ਹਾਂ। ਵੱਖ-ਵੱਖ ਤਰ੍ਹਾਂ ਦੇ ਮੋਟੇ ਅਨਾਜ ਆਪਣੇ ਕੋਲ ਅਵੇਲੇਬਲ ਹੈ।
ਹਾਂਜੀ।
ਅਸੀਂ ਪ੍ਰਮੋਟ ਕਰ ਰਹੇ ਹਾਂ ਕਿਉਂਕਿ ਇਹ ਸਾਲ ਮਿਲਟ ਈਅਰ ਅਸੀਂ ਮਨਾ ਰਹੇ ਹਾਂ।
ਠੀਕ ਹੈ ਜੀ।
ਤਾਂ ਅਸੀਂ ਵੱਖ-ਵੱਖ ਭੋਜਨਾਂ ਵਿੱਚ, ਇਹਨਾਂ ਮੋਟੇ ਅਨਾਜਾਂ ਨੂੰ ਵਰਤ ਕੇ ਅਸੀਂ ਦੱਸਿਆ ਕਿ ਕਿਵੇਂ ਇਹਨਾਂ ਦੀ ਵਰਤੋਂ ਕੀਤੀ ਜਾ ਸਕਦੀ।
ਹਾਂਜੀ। ਠੀਕ ਹੈ ਜੀ।
ਤੁਹਾਡੀ ਸਿਹਤ ਲਈ ਬਹੁਤ ਲਾਭਦਾਇਕ ਹੈ।
ਹਾਂਜੀ।
ਤੇ ਡੈਫੀਨਿਟਲੀ ਅਸੀਂ ਪ੍ਰਮੋਟ ਕਰ ਰਹੇ ਹਾਂ ਮੋਟੇ ਅਨਾਜਾਂ ਨੂੰ।
ਠੀਕ ਹੈ ਜੀ। ਇਹ ਤੁਸੀਂ ਜਿਹੜਾ ਇਹ ਸਾਰਾ ਸਮਾਨ ਹੈ, ਇਹ ਆਪਾਂ ਸੋਥੋਂ ਖਰੀਦ ਸਕਦੇ ਹਾਂ ਕਿ ਮਤਲਬ ਟ੍ਰੇਨਿੰਗ ਦਿੰਦੇ ਹੋ ਤੁਸੀਂ ਵੀ?
ਇਹ ਚੀਜ਼ਾਂ ਦੀ ਅਸੀਂ ਟ੍ਰੇਨਿੰਗ ਦਿੰਨੇ ਆ।
ਹਾਂਜੀ।
Vitamin D enriched mushroom powder ਸਾਡੇ ਕੋਲ ਇੱਕ ਐਂਟਰਪ੍ਰੈਨਿਓਰ ਤਿਆਰ ਹੈਗਾ।
ਹਾਂਜੀ।
ਉਹ ਵੇਚ ਰਹੀ ਹੈ, ਤੁਸੀਂ ਉਹਦੇ ਤੋਂ ਲੈ ਸਕਦੇ ਹੋ।
ਤੇ ਟ੍ਰੇਨਿੰਗ ਇਹ ਆਪਾਂ ਇੱਥੇ ਯੂਨੀਵਰਸਿਟੀ ਦੀ ਲੈ ਸਕਦੇ ਹਾਂ ਕਿ
ਸਕਿੱਲ ਡਿਵੈਲਪਮੈਂਟ ਸੈਂਟਰ ਤੁਸੀਂ ਕੰਟੈਕਟ ਕਰ ਸਕਦੇ ਹੋ। ਯੂਨੀਵਰਸਿਟੀ ਦਾ ਸਕਿੱਲ ਡਿਵੈਲਪਮੈਂਟ ਸੈਂਟਰ ਹੈਗਾ, ਉੱਥੇ ਤੁਸੀਂ ਆਪਣੀ ਰਿਕੁਆਇਰਮੈਂਟ ਦੇ ਸਕਦੇ ਹੋ ਕਿ ਕਿਸ ਚੀਜ਼ ਦੀ ਟ੍ਰੇਨਿੰਗ ਲੈਣਾ ਚਾਹੁੰਦੇ ਹੋ।
ਹਾਂਜੀ।
ਉਹ ਸਮੇਂ-ਸਮੇਂ ਸਿਰ ਆਪਣੀਆਂ ਟ੍ਰੇਨਿੰਗਸ ਲਗਾਉਂਦੇ ਆ ਤੇ ਤੁਹਾਨੂੰ ਜਦ ਵੀ ਜਿਹੜੀ ਤੁਹਾਡੀ ਰਿਕੁਆਇਰਮੈਂਟ ਹੋਏਗੀ, ਉਹਦੇ ਅਕੋਰਡਿੰਗ ਤੁਹਾਨੂੰ ਬੁਲਾਇਆ ਜਾਏਗਾ।
ਠੀਕ ਹੈ ਜੀ। ਤੇ ਇਹਦਾ ਆਪਾਂ ਨੂੰ ਜਿਹੜੀ ਹੁਣ ਟ੍ਰੇਨਿੰਗ ਲੈਣੀ ਹੈ, ਇਹਦਾ ਕੋਈ ਖਰਚਾ ਹੀ ਪੈਂਦਾ ਕਿ?
ਨਹੀਂ ਜੀ, ਬਹੁਤ ਨੋਮੀਨਲ ਫੀਸ ਹੈ, 50 ਰੁਪਏ ਫੀਸ ਹੁੰਦੀ ਹੈ।
ਹਾਂਜੀ।
ਤੇ ਉਹ ਤਾਂ ਮੈਨੂੰ ਲੱਗਦਾ ਹਰ ਕੋਈ ਨਾਲੇ ਸਰਟੀਫਿਕੇਟ ਮਿਲਦਾ ਹੈ, ਨਾਲੇ ਤੁਸੀਂ ਸਿੱਖ ਕੇ ਜਾਂਦੇ ਹੋ, ਆਪਣਾ ਕਿੱਤਾ ਸਟਾਰਟ ਕਰ ਸਕਦੇ ਹੋ।
50 ਰੁਪਏ ਦਾ ਆਉਂਦਾ ਵੀ ਕੁਛ ਨਹੀਂ ਜੀ। ਹਾਂਜੀ। ਠੀਕ ਹੈ ਜੀ।
ਨਾਲੇ ਜਦ ਯੂਨੀਵਰਸਿਟੀ ਨਾਲ ਰਾਬਤਾ ਕ੍ਰੀਏਟ ਕਰੋਗੇ, ਡੈਫੀਨਿਟਲੀ ਤੁਹਾਨੂੰ ਉਹਦਾ ਇੱਕ ਲੌਂਗ ਰਨ 'ਚ ਬੈਨੀਫਿਟ ਹੋਏਗਾ ਹੀ ਹੋਏਗਾ।
ਹਾਂਜੀ, ਨਾਲੇ ਇਹਦੇ 'ਚ ਇਹ ਨਾ ਇਸ ਯੂਨੀਵਰਸਿਟੀ ਦੇ ਲੋਕਾਂ ਨੂੰ ਬਹੁਤ ਵਿਸ਼ਵਾਸ ਹੈ।
ਹਾਂਜੀ।
ਤੇ ਵੀ ਇੱਥੋਂ ਸਹੀ ਮਿਲ ਰਿਹਾ ਹੈ, ਇੱਥੋਂ ਆਪਣੇ ਪਾਊਡਰ ਵੀ ਸਹੀ ਖਰੀਦ ਸਕਦੇ ਆ।
ਯੈਸ, ਹਾਂਜੀ।
ਹਾਂ, thank you ਜੀ ਮੈਡਮ।
Thank you.